ਸੰਯੁਕਤ ਕਿਸਾਨ ਮੋਰਚਾ ਦਿੱਲੀ ਵੱਲੋਂ ਆਏ ਨਿਰਦੇਸ਼ਾਂ ਤਹਿਤ ਅੱਜ ਨਗਰ ਵੇਰਕਾ ਵਿਖੇ ਲੜੀਵਾਰ ਭੁੱਖ ਹੜਤਾਲ ਦਾ ਤੀਸਰਾ ਦਿਨ ਹੈ, ਜਿਸ ਦੇ ਤਹਿਤ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇਰਾਂ ਦੇ ਕਰੀਬ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ। ਵੱਡੀ ਗੱਲ ਇਸ ਦੇ ਵਿੱਚ ਇਹ ਰਹੀ ਕਿ ਅੱਠ ਅਤੇ ਬਾਰਾਂ ਸਾਲ ਦੇ ਬੱਚੇ ਵੀ ਇਸ ਭੁੱਖ ਹੜਤਾਲ ਦੇ ਵਿੱਚ ਹਾਜ਼ਰ ਹੋਏ। ਕੈਮਰਾਮੈਨ ਗੌਰਵ ਦੇ ਨਾਲ ਸੰਦੀਪ ਸਿੰਘ ਸੰਨੀ ਦੀ ਰਿਪੋਰਟ।
ਵਾਲੇ ਹੁੰਦੇ ਉਹਨਾਂ ਨੂੰ ਇੱਕ ਸੂਬਾ ਪਸੰਦ ਆ, ਪਰ ਮੈਨੂੰ ਲੱਗਦਾ ਤੂੰ ਚਾਹ ਦੀ ਵੇਚੀ, ਤੂੰ ਸਰਦਾਰੀ ਸਰਦਾਰੀ ਹੰਢਾਈ ਆ, ਕੁਰਬਾਨੀਆਂ ਉਡਾਰੀਆਂ ਦੇ ਨਾਲ ਤੂੰ ਪੱਕੇ ਸੌਦੇ ਕਰ ਲਏ ਆ। ਇੰਨਾ ਪੈਸਾ ਇਕੱਠਾ ਕਰ ਲਿਆ ਕਿ ਹੁਣ ਭੱਜਣ ਨੂੰ ਤੈਨੂੰ ਰਾਹ ਨਹੀਂ ਲੱਭ ਰਿਹਾ। ਰਾਹ ਇਹ ਕਰਕੇ ਨਹੀਂ ਲੱਭ ਰਿਹਾ ਕਿਉਂਕਿ ਇਹਨੇ ਅਰਬਾਂ।
ਤੁਹਾਨੂੰ ਹੋਰ ਗੱਲ ਦੱਸ ਦਿੰਦੇ ਆ। ਦੇਖੋ, ਦੋ ਰੁਪਏ ਕਿਲੋ ਤੁਸੀਂ ਚਲੋ ਮੰਗਦੇ ਹੋ, ਗੱਲ ਚੱਲਦੀ ਹੈ, ਲੇਕਿਨ ਅਸੀਂ ਇੱਕ ਸਰਕਾਰ ਆਉਂਦੀ ਉਹ ਨਹੀਂ ਦਿੰਦੀ, ਇਹ ਰੌਲਾ ਪਾਉਂਦੇ ਆ। ਜਦੋਂ ਇਹ ਸਭ ਕੁਝ ਖੁੱਸ ਗਿਆ ਨਾ ਤੇ ਤੁਹਾਡਾ ਰੌਲਾ ਵੀ ਕਿਸੇ ਨੇ ਨਹੀਂ ਜੇ ਸੁਣਨਾ।
ਹੈਂ?
ਬਾਅਦ ਚ ਜਿੱਥੇ ਮਰਜ਼ੀ ਰੌਲਾ ਪਾ ਲਿਓ, ਤੁਹਾਨੂੰ ਫੇਰ ਉਹ ਟਾਈਮ ਆ ਜਾਣਾ ਕਿ ਜਦੋਂ ਫੜ ਕੇ ਡੱਬੇ ਨੂੰ ਹੱਥ ਚੁੱਕੇ ਹੋਣ ਕਿ ਵੀ ਫੈਕਟਰੀ ਚੱਲੀਏ ਤੇ ਲਾਈਨਾਂ ਲੱਗੀਆਂ ਹੁੰਦੀਆਂ ਸੀ ਮਿੱਲਾਂ ਦੀਆਂ, ਇਹਨਾਂ ਨੇ ਤੁਹਾਨੂੰ ਉਸੇ ਰਾਹ ਤੇ ਫੇਰ ਲੈ ਕੇ ਆਉਣਾ ਇੱਕ ਵਾਰ।
ਨਹੀਂ ਨੱਪਿਆ ਉਹਨਾਂ ਨੇ। ਹੈਂ? ਪਤਾ ਨੀਗਾ, ਕਹਿੰਦੇ ਬੰਦੀ ਆ, ਉਹਨਾਂ ਨੱਪਿਆ ਵਾ।
ਇੱਕ ਗੱਲ ਹੋਰ।